ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਆਸਾ ਮਹੱਲਾ ਪਹਿਲਾ। ਇੱਕ ਆਵਹਿ ਇੱਕ ਜਾਵਹਿ ਆਈ, ਇੱਕ ਹਰ ਰਾਤੇ ਰਹਿ ਸਮਾਈ। ਇੱਕ ਧਰਨ ਗਗਨ ਮਹਿ ਠੌਰ ਨ ਪਾਵਹਿ, ਸੇ ਕਰਮਹੀਣ ਹਰ ਨਾਮ ਨ ਧਿਆਵਹਿ। ਗੁਰ ਪੂਰੇ ਤੇ ਗਤ ਮਿਤ ਪਾਈ। ਇਹੋ ਸੰਸਾਰ ਬਿਖਵਤ ਅਤ ਭੌਜਲ, ਗੁਰ ਸਬਦੀ ਹਰ ਪਾਰ ਲੰਘਾਈ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਇਹੋ ਸੰਸਾਰ ਬਿਖਵਤ ਅਤ ਭੌਜਲ, ਇੱਥੇ ਵਿਸਰਾਮ ਹੈ। ਗੁਰ ਸਬਦੀ ਹਰ ਪਾਰ ਲੰਘਾਈ, ਲੰਘਾਈ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੋਈ ਹੈ, ਲੰਘਾਈ ਘੱਗਾ ਉਚਾਰਨ ਕਰਨਾ ਨਾਲ। ਰਹਾਉ। ਜੇਨ ਕਉ ਆਪ ਲਏ ਪ੍ਰਭ ਮੇਲ, ਤੇਨ ਕਉ ਕਾਲ ਨਾ ਸਾਕੈ ਪੇਲ। ਗੁਰਮੁਖ ਨਿਰਮਲ ਰਹਿ ਪਿਆਰੇ, ਜਿਉ ਜਲ ਅੰਬ ਉਪਰ ਕਮਲ ਨਿਰਾਰੇ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਜਿਉ ਜਲ ਅੰਬ ਉਪਰ, ਇੱਥੇ ਵਿਸਰਾਮ ਲਾ ਦੇਣਾ, ਕਮਲ ਨਿਰਾਰੇ। ਅੰਬ ਦਾ ਅਰਥ ਹੈ ਪਾਣੀ, ਅੰਬ ਕਹਿ ਦਾਂਗੇ ਤਾਂ ਉਹ ਫਲ ਦਾ ਵਾਚਕ ਬਣ ਜਾਏਗਾ, ਭੱਬੇ ਨਾਲ ਉਚਾਰਨ ਕਰਨਾ। ਬੁਰਾ ਭਲਾ ਕਹੋ ਕਿਸਨੋ ਕਹੀਐ, ਦੀਸੈ ਬ੍ਰਹਮ ਗੁਰਮੁਖ ਸੱਚ ਲਹੀਐ। ਅਕਥ ਕਥਾ ਗੁਰਮਤਿ ਵਿਚਾਰ, ਮੇਲ ਗੁਰ ਸੰਗਤ ਪਾਵ ਪਾਰ। ਸਾਸਤ ਵੇਦ ਸਿੰਮ੍ਰਿਤ ਬਹੁ ਭੇਦ, 68 ਮੱਜਨ ਹਰ ਰਸ ਰੇਦ। ਗੁਰਮੁਖ ਨਿਰਮਲ ਮੈਲ ਨਾ ਲਾਗੈ, ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ।
ਆਸਾ ਮਹੱਲਾ ਪਹਿਲਾ। ਨਿਵ ਨਿਵ ਪਾਇ ਲੱਗੋ ਗੁਰ ਆਪਣੇ,
ਨਿਵ ਨਿਵ ਪਾਇ ਲੱਗੋ ਗੁਰ ਆਪਣੇ।
ਆਤਮ ਰਾਮ ਨਿਹਾਰਿਆ। ਕਰਮ ਵਿੱਚ ਕਰਤ ਵਿਚਾਰ ਹਿਰਦੈ ਹਰ ਰਵਿਆ, ਹਿਰਦੈ ਦੇਖ ਵਿਚਾਰਿਆ। ਬੋਲੋ RAM ਕਰੇ ਨਿਸਤਾਰਾ, ਗੁਰ ਪ੍ਰਸਾਦ ਰਤਨ ਹਰ ਲਾਭੈ। ਮਿਟੈ ਅਗਿਆਨ ਹੋਏ ਉਜਿਆਰਾ। ਰਹਾਉ।
ਰਵਨੀ ਰਵੈ ਬੰਧਨ ਨਹੀਂ ਟੂਟਹਿ, ਵਿੱਚ ਹਉਮੈ ਭਰਮ ਨਾ ਜਾਈ। ਸਤਿਗੁਰ ਮਿਲੈ ਤਾ ਹਉਮੈ ਟੂਟੈ, ਤਾ ਕੋ ਲੇਖੈ ਪਾਈ।
ਸਤਿਗੁਰ ਮਿਲੈ ਤਾਂ ਹਉਮੈ ਟੂਟੈ, ਤਾ ਕੋ ਲੇਖੈ ਪਾਈ। ਤਾ ਤੇ ਯਮਕ ਲਾ ਕੇ।
ਹਰ ਹਰ ਨਾਮ ਭਗਤ ਪ੍ਰਿਆ ਪ੍ਰੀਤਮ, ਸੁਖ ਸਾਗਰ ਉਰ ਧਾਰੇ। ਭਗਤ ਵਛਲ ਜਗ ਜੀਵਨ ਦਾਤਾ, ਮਤ ਗੁਰਮਤਿ ਹਰ ਨਿਸਤਾਰੇ। ਮਨ ਸਿਉ ਜੂਝ ਮਰੈ ਪ੍ਰਭ ਪਾਈ।
ਹਾਂ, ਮਰੈ ਪਦ ਤੇ ਠਮਕ ਲਾਉਣੀ ਹੈ। ਮਨ ਸਿਓ ਜੂਝ ਮਰੈ ਪ੍ਰਭ ਪਾਈ।
ਮਨਸਾ ਮਨ ਹੈ ਸਮਾਏ। ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਭਾਇ ਲਿਵ ਲਾਈ।
ਆਸਾ ਮਹੱਲਾ ਪਹਿਲਾ। ਕਿਸ ਕੋ ਕਹੈ ਸੁਣਾਵਹਿ, ਕਿਸ ਕੋ ਕਿਸ ਸਮਝਾਵਹਿ ਸਮਝ ਰਹੇ। ਕਿਸੈ ਪੜਾਵਹਿ ਪੜ ਗੁਣ ਬੂਝੈ।
ਬੂਝੇ।
ਕਿਸੈ ਪੜਾਵਹਿ ਪੜ ਗੁਣ ਬੂਝੇ। ਸਤਿਗੁਰ ਸ਼ਬਦ ਸੰਤੋਖ ਰਹੇ।
ਸਤਿਗੁਰ ਸ਼ਬਦ ਸੰਤੋਖ ਰਹੇ।
ਐਸਾ ਗੁਰਮਤਿ ਰਮਤ ਸਰੀਰਾ।
ਐਸਾ, ਇੱਥੇ ਵਿਸਰਾਮ ਲਾ ਦੇਣਾ। ਗੁਰਮਤ ਰਮਤ ਸਰੀਰਾ।
ਹਰ ਭਾਜ ਮੇਰੇ ਮਨ ਗਹਿਰ ਗੰਭੀਰਾ।
ਹਰ ਭਜ ਮੇਰੇ ਮਨ, ਇੱਥੇ ਵਿਸਰਾਮ, ਗਹਿਰ ਗੰਭੀਰਾ।
ਰਹਾਉ। ਅਨੰਤ ਅਨੰਤ ਤਰੰਗ ਭਗਤ ਹਰ ਰੰਗਾ। ਆਨ ਦਿਨ ਸੂਚੇ ਹਰ ਗੁਣ ਸੰਗਾ। ਮਿਥਿਆ ਜਨਮ ਸਾਕਤ ਸੰਸਾਰਾ। RAM ਭਗਤ ਜਨ ਕਹਿ ਰਹਿ ਨਿਰਾਰਾ।
ਜਾਨ ਪਦ ਜਿਹੜਾ ਦਿੱਲੀ ਦੀਪਕ ਹੈ, ਦੋਵੇਂ ਪਾਸੇ ਲੱਗ ਜਾਏਗਾ। ਉਂਝ ਇੱਥੇ ਵਿਸਰਾਮ ਠੀਕ ਹੈ। RAM ਭਗਤ ਜਨ ਰਹਿ ਨਿਰਾਰਾ।
ਸੂਚੀ ਕਾਇਆ ਹਰ ਗੁਣ ਗਾਇਆ।
ਸੂਚੀ, ਥੋੜਾ ਜਿਹਾ ਕਸ ਕੇ ਬੋਲਣਾ ਹੈ। ਸੂਚੀ ਕਾਇਆ ਹਰ ਗੁਣ ਗਾਇਆ।
ਆਤਮ ਚੀਨ ਰਹਿ ਲਿਵ ਲਾਇਆ। ਆਦ ਅਪਾਰ ਅਪਰੰਪਰ ਹੀਰਾ। ਲਾਲ ਰਤਾ ਮੇਰਾ ਮਨ ਧੀਰਾ। ਕਥਨੀ ਕਹੈ ਕਹੈ ਸੇ ਮੂਏ।
ਕਹੈ ਸੇ ਮੂਏ।
ਕਥਨੀ ਕਹੈ ਕਹੈ ਸੇ ਮੂਏ। ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ।
ਇਹ ਵਿਸਰਾਮ ਧਿਆਨ ਧਿਆਨ ਨਾਲ ਲਾਉਣਾ ਹੈ। ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ। ਤੂੰ ਹੈ ਪਾਠ ਇਕੱਠੇ ਹੀ ਕਰਨਾ, ਨਾਹੀ ਤੇ ਵਿਸਰਾਮ ਹੈ।
ਸਭ ਜਗ ਦੇਖਿਆ ਮਾਇਆ ਛਾਇਆ। ਨਾਨਕ ਗੁਰਮਤਿ ਨਾਮ ਧਿਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।